ਰਹਿ ਗਈ ਅੱਧੀ ਤਨਖਾਹ ਵੇ, ਕੰਮ ਡੇਅਰੀ ਦਾ ਚਲਾਵੇ। ਰਹਿ ਗਈ ਅੱਧੀ ਤਨਖਾਹ ਵੇ, ਕੰਮ ਡੇਅਰੀ ਦਾ ਚਲਾਵੇ। ਲੋਕੀ ਦੁੱਧ ਚੋਂ ਬਥੇਰੇ ਪਾਈ ਬੈਠੇ ਪੋਟੀਆਂ ਵੇ, ਕਿਉਂ ਨਾ ਰੱਖੀਏ ਵੇ, ਕਿਉਂ ਨਾ ਰੱਖੀਏ ਆਪਾਂ ਵੀ ਪੰਜ ਸੱਤ ਝੋਟੀਆਂ ਵੇ, ਕਿਉਂ ਨਾ ਰੱਖੀਏ ਵੇ। ਕੰਮ ਪਸ਼ੂਆਂ ਦਾ ਔਖਾ, ਕਿੱਤਾ ਕਰੂੰਗਾ ਕੋਈ ਸੌਖਾ। ਕੰਮ ਪਸ਼ੂਆਂ ਦਾ ਔਖਾ, ਕਿੱਤਾ ਕਰੂੰਗਾ ਕੋਈ ਸੌਖਾ। ਹੱਟੀ ਬਿਜਲੀ ਦੀ ਕਰੂੰ ਮੈਂ ਲਿਆ ਕੇ ਸੰਦ ਨੂੰ ਨੀ ਲਾਉਣੇ ਆਉਂਦੇ ਆ, ਲਾਉਣੇ ਆਉਂਦੇ ਆ ਫਿਊਜ਼ ਲਾਈਨ ਮੈਨ ਚੰਦ ਨੂੰ ਨੀ ਲਾਉਣੇ ਆਉਂਦੇ ਆ। ਪਸ਼ੂਆਂ ਨੂੰ ਸਾਂਭਣ ਲਈ ਰੱਖ ਲਾਂਗੇ ਭਈਆ ਵੇ, ਪਸ਼ੂਆਂ ਨੂੰ ਸਾਂਭਣ ਲਈ ਰੱਖ ਲਾਂਗੇ ਭਈਆ ਵੇ। ਲੈ ਲੂਗਾ ਉਹ ਆਪਣੇ ਤੋਂ ਕਿੰਨਾ ਕੁ ਰੁਪਈਆ ਵੇ, ਲੈ ਲੂਗਾ ਉਹ ਆਪਣੇ ਤੋਂ ਕਿੰਨਾ ਕੁ ਰੁਪਈਆ ਵੇ। ਆਪੇ ਚੱਕਿਆ ਕਰੂ ਉਹ ਕੱਟੇ ਦੀਆਂ ਪੋਟੀਆਂ ਵੇ, ਕਿਉਂ ਨਾ ਰੱਖੀਏ ਵੇ, ਕਿਉਂ ਨਾ ਰੱਖੀਏ ਆਪਾਂ ਵੀ ਪੰਜ ਸੱਤ ਝੋਟੀਆਂ ਵੇ, ਕਿਉਂ ਨਾ ਰੱਖੀਏ ਵੇ। ਬਣ ਗਿਆ ਬਿਜਲੀ ਦੇ ਕੰਮ ਚੋਂ ਗਿਆਨੀ ਨੀ, ਬਣ ਗਿਆ ਬਿਜਲੀ ਦੇ ਕੰਮ ਚੋਂ ਗਿਆਨੀ ਨੀ। ਕਹਿੰਦਾ ਇਸ ਕੰਮ ਵਿੱਚ ਹੁੰਦੀ ਜਵਾਨੀ ਨੀ। ਕਿਹੜਾ ਮੱਝਾਂ ਦੀਆਂ ਛੜਾਂ ਤੋਂ ਤੜਾਊ ਦੰਦ ਨੂੰ ਨੀ ਲਾਉਣੇ ਆਉਂਦੇ ਆ, ਲਾਉਣੇ ਆਉਂਦੇ ਆ ਫਿਊਜ਼ ਲਾਈਨ ਮੈਨ ਚੰਦ ਨੂੰ ਨੀ ਲਾਉਣੇ ਆਉਂਦੇ ਆ। ਸ਼ਹਿਰਾਂ ਵਿੱਚ ਵਿਕਦੀਆਂ ਪਾਥੀਆਂ ਬਥੇਰੀਆਂ, ਪੱਥ ਪੱਥ ਪਾਥੀਆਂ ਲਿਆ ਦੂੰ ਮੈਂ ਹਨੇਰੀਆਂ, ਪੱਥ ਪੱਥ ਪਾਥੀਆਂ ਲਿਆ ਦੂੰ ਮੈਂ ਹਨੇਰੀਆਂ। ਗੱਲਾਂ ਕਰੇ ਅਵਤਾਰ ਵਾਂਗੂ ਤੂੰ ਤਾਂ ਖੋਟੀਆਂ ਵੇ, ਕਿਉਂ ਨਾ ਰੱਖੀਏ ਵੇ, ਕਿਉਂ ਨਾ ਰੱਖੀਏ ਆਪਾਂ ਵੀ ਪੰਜ ਸੱਤ ਝੋਟੀਆਂ ਵੇ, ਕਿਉਂ ਨਾ ਰੱਖੀਏ ਵੇ। ਆਂਢ ਤੇ ਗਵਾਂਢ ਵੇਖੀ ਰੌਲਾ ਕਿਵੇਂ ਪਾਉਣਾ ਨੀ, ਆਂਢ ਤੇ ਗਵਾਂਢ ਵੇਖੀ ਰੌਲਾ ਕਿਵੇਂ ਪਾਉਣਾ ਨੀ। ਪਸ਼ੂਆਂ ਦਾ ਗੋਹਾ ਜਦੋਂ ਨਾਲੀਆਂ 'ਚ ਆਉਣਾ ਨੀ, ਪਸ਼ੂਆਂ ਦਾ ਗੋਹਾ ਜਦੋਂ ਨਾਲੀਆਂ 'ਚ ਆਉਣਾ ਨੀ। ਕਿਹੜਾ ਸੁਣੂ ਲੋਕਾਂ ਕੋਲੋਂ ਨਿਤ ਨਿਤ ਸੰਦ ਨੂੰ ਨੀ ਲਾਉਣੇ ਆਉਂਦੇ ਆ, ਲਾਉਣੇ ਆਉਂਦੇ ਆ ਫਿਊਜ਼ ਲਾਈਨ ਮੈਨ ਚੰਦ ਨੂੰ ਨੀ ਲਾਉਣੇ ਆਉਂਦੇ ਆ।
ਇਉਂ ਕਰ ਪੁੱਤ, ਇੱਕ ਵਾਰੀ ਇਹਨੂੰ ਬੰਦ ਕਰ ਦੇ।
ਤੇ ਮੈਂ ਬਹੁਤੇ ਫੋਨ ਨਹੀਂ ਕੀਤੇ। ਮੈਂ ਐਤਕੀ ਐਉਂ ਰਹਿ ਗਿਆ ਵੀ ਜਿਵੇਂ ਅਸੀਂ ਧਰਨੇ 'ਚ ਜਾਣਾ, ਫਿਰ ਜਿੰਨਾ ਚਿਰ ਆਪ ਪ੍ਰਧਾਨ ਨਾ ਨਾ ਕਵੇ, ਲੋਕ ਆਉਂਦੇ ਨਹੀਂ ਵੀ ਯਾਰ ਜ਼ਰੂਰੀ ਨਹੀਂ ਹੋਣਾ, ਪ੍ਰਧਾਨ ਨੇ ਨਹੀਂ ਕਿਹਾ ਤਾਂ। ਤੇ ਐਤਕੀ ਮੈਂ ਸ਼ਰਮਾ ਜੀ ਕਿਹਾ, ਸ਼ਰਮਾ ਜੀ ਪੰਜ ਬੰਦਿਆਂ ਨੂੰ ਤੁਸੀਂ ਕਹਿ ਦਿਓ, ਸੁੱਖੀ ਮੈਡਮ ਕਿਹਾ ਪੰਜ ਬੰਦਿਆਂ ਨੂੰ ਤੁਸੀਂ ਕਹੋ ਜੀ।
ਆਹੋ ਆਹੋ।
ਵੀ ਇਹ ਬੰਦਿਆਂ ਡਿਊਟੀਆਂ ਲਾਈ, ਜਿਹਨਾਂ ਨੂੰ ਪੰਜ ਕਹੇ ਉਹ ਆਪ ਹੀ ਨਹੀਂ ਆਏ।
ਹਾਂ, ਤੇ ਮੈਂ ਜਿਨ੍ਹਾਂ ਜਿਨ੍ਹਾਂ ਨੂੰ ਸਾਥੀਆਂ ਨੂੰ ਫੋਨ ਕੀਤੇ ਜਿਵੇਂ ਉਹਨਾਂ ਚੋਂ ਤੁਸੀਂ ਸਾਰੇ ਹਾਜ਼ਰ ਹੋ ਗਏ।
ਨਹੀਂ, ਇੱਕ ਵਰਕਿੰਗ ਡੇ ਆ ਥੋੜਾ ਜਿਹਾ ਹੈਗਾ ਹੈ।
ਨਹੀਂ ਨਹੀਂ, ਛੁੱਟੀ ਹੈ ਜੀ।
ਨਹੀਂ, ਛੁੱਟੀ ਨਹੀਂ ਗਈ ਹੈ, ਕਈ ਕਈ ਡਿਪਾਰਟਮੈਂਟ ਹੈਗੇ। ਠੀਕ ਆ, ਠੀਕ ਆ।
ਸੀ ਅੱਜ ਮੈਂ ਜਾਣਾ ਪਰਗਟ ਜੰਬਰ ਸਾਹਿਬ ਕੇ, ਨੀ ਅੱਜ ਮੈਂ ਜਾਣਾ ਪਰਗਟ ਜੰਬਰ ਸਾਹਿਬ ਕੇ, ਹੋਰਾਂ ਵੀ ਆਣਾ ਪਰਗਟ ਜੰਬਰ ਸਾਹਿਬ ਕੇ।
ਵਾਹ।
ਹੈ ਅੱਜ ਉਸ ਦਾ ਹੈਪੀ ਬਰਥਡੇ, ਸਾਹਿਤਕਾਰ ਕਈ ਆਵਣਗੇ। ਹੈ ਅੱਜ ਉਸ ਦਾ ਹੈਪੀ ਬਰਥਡੇ, ਸਾਹਿਤਕਾਰ ਕਈ ਆਵਣਗੇ। ਜਨਮ ਦਿਨ ਅੱਜ ਕੇਕ ਕੱਟ ਕੇ ਲੱਗਦਾ ਅੱਜ ਮਨਾਵਣਗੇ। ਵੀ ਪੀ ਏ ਆਰ ਆਊ ਉੱਥੇ ਗੀਤ ਕੋਈ ਸੁਣਾਊ ਆਵੇ, ਮੈਸੇਜ ਸੁਖੀ ਦਾ ਮੈਨੂੰ ਆ ਗਿਆ। ਉਹ ਨਾਲੇ ਜਸਵੀਰ ਸਰਮਾ ਸਨੇਹਾ ਮੈਨੂੰ ਲਾ ਗਿਆ। ਉਹ ਨਾਲੇ ਜਸਵੀਰ ਸਰਮਾ ਸਨੇਹਾ ਮੈਨੂੰ ਲਾ ਗਿਆ।
ਥੋੜੇ ਜਿਹੇ ਸਮੇਂ ਚ ਲਾਏ ਲੈ ਲਾਏ ਨੇ।
ਮੁਹੱਬਤ ਹਾਂ ਤੇਰੀ, ਮੈਨੂੰ ਜਿਸਮਾਂ ਦੇ ਵਿੱਚ ਤੋਲੀ ਨਾ। ਮੈਂ ਸ਼ਹਿਦ ਦੇ ਨਾਲੋਂ ਵੱਧ ਮਿੱਠੀ, ਤੂੰ ਜ਼ਹਿਰ ਹਵਸ ਦਾ ਘੋਲੀ ਨਾ।
ਜੀ।
ਮੈਂ ਘੁਲੀ ਹਵਾ ਵਿੱਚ ਮਹਿਕ ਜਿਹੀ, ਤੂੰ ਬੇਪਤ ਦਾ ਰੰਗ ਡੋਲੀ ਨਾ। ਮੈਂ ਸਿਰਜਣਹਾਰੀ ਹਾਂ ਜੱਗ ਦੀ, ਕੋਈ ਲਫ਼ਜ਼ ਬੰਦਾ ਮੈਨੂੰ ਬੋਲੀ ਨਾ। ਕਰਾਂ ਮੁਹੱਬਤ ਤੈਨੂੰ ਗੂੜ੍ਹੀ ਸੱਜਣਾ, ਨਾ ਮਹਿਫਲ ਵਿੱਚ ਮੈਨੂੰ ਰੋਲੀ ਨਾ। ਮੈਂ ਸੱਜਣਾ ਮੁਹੱਬਤ ਹਾਂ ਤੇਰੀ, ਸੁੱਖ ਜਿਸਮਾਂ ਦੇ ਵਿੱਚ ਰੋਲੀ ਨਾ, ਜਿਸਮਾਂ ਦੇ ਵਿੱਚ ਤੋਲੀ ਨਾ।
ਵੈਰੀ ਬਹੁਤ ਵਧੀਆ, ਬਹੁਤ ਵਧੀਆ ਵਰਡਿੰਗ।
Thank you ਜੀ।
ਦਿਨ ਪਹਿਲਾਂ ਫੋਨ ਕੀਤਾ, ਕਹਿੰਦੇ ਕੁਲਵਿੰਦਰ ਤੇਰੇ ਬਾਰੇ ਸਾਨੂੰ ਪਤਾ ਹੀ ਨਹੀਂ ਲੱਗਿਆ ਗਾ, ਤੂੰ ਛੁਪਾ ਕੇ ਹੀ ਰੱਖਿਆ ਕਿਤੇ। ਅਸੀਂ ਜਥੇਬੰਦੀ 'ਚ ਜੰਬਰ ਸਾਹਿਬ ਤੇ ਮੈਂ ਇਕੱਠੇ ਕੰਮ ਕਰਦੇ ਰਹੇ ਹਾਂ।
ਜੀ।
ਇੰਨਾ ਵੀ ਸਬੱਬ ਇਹ ਬਣਿਆ ਵੀ ਸਾਡੀ ਜਥੇਬੰਦੀ ਗੌਰਮੈਂਟ ਟੀਚਰ ਯੂਨੀਅਨ ਦੋ ਧੜਿਆਂ 'ਚ ਵੰਡੀ ਗਈ। ਇਹ ਵਿਗਿਆਨਕ ਧੜੇ ਦੇ ਪ੍ਰਧਾਨ ਤੇ ਮੈਂ ਗੈਰ ਵਿਗਿਆਨਕ ਧੜੇ ਦਾ। ਮੈਂ ਹਾਸੇ ਨਾਲ ਕਹਿ ਦਿੰਦਾ ਹੁੰਦਾ ਵੀ ਸਾਡਾ ਗੈਰ ਵਿਗਿਆਨਕ ਹੋ ਗਿਆ ਫਿਰ।
ਕੰਮ ਕਰਦਿਆਂ ਸਾਨੂੰ ਮੇਰਾ ਖਿਆਲ ਵੀ ਇੰਨਾ ਲੰਬਾ ਸਮਾਂ ਕੰਮ ਕੀਤਾ, ਮੈਂ ਸਤਾਰਾਂ ਅਠਾਰਾਂ ਸਾਲ ਪ੍ਰਧਾਨ ਦੇ ਤੌਰ 'ਤੇ ਮੁਕਤਸਰ ਜ਼ਿਲ੍ਹੇ ਦੇ ਜਾਂ ਮੀਤ ਪ੍ਰਧਾਨ ਰਹੇ, ਪਰ ਸਾਡੀ ਜਿਹੜੀ ਆਪਸੀ ਸਾਂਝ ਹੈ ਉਹ ਐਂ ਵੀ ਇਹ ਜਿਹੜਾ ਸਾਹਿਤ ਹੈ ਨਾ, ਇਹ ਜੋੜਦਾ ਹੈ ਲੋਕਾਂ ਨੂੰ।
ਹੂੰ, ਬਿਲਕੁਲ।
ਸਾਹਿਤ ਦੇ ਜ਼ਰੀਏ ਜਿਹੜੀ ਸਾਂਝ ਬਣਦੀ ਹੈ ਉਹ ਹੋਰ ਕਿਸੇ ਢੰਗ ਨਾਲ ਵੀ ਨਹੀਂ ਬਣਦੀ, ਭਾਵੇਂ ਆਪਣਾ ਕੋਈ ਰਿਸ਼ਤੇਦਾਰ ਵੀ ਹੋਵੇ। ਤੁਸੀਂ ਕਿਸੇ ਨੂੰ ਮਿਲਣ ਜਾਣਾ, ਤੁਸੀਂ ਦੱਸੋ, ਉਹ ਇੰਨੇ ਨਾਲ ਹੀ ਅਗਲਾ ਕਹਿੰਦਾ ਵੀ ਲਿਖ ਲੈ, ਠੀਕ ਹੈ। ਤੇ ਮੈਨੂੰ ਕਹਿੰਦੇ ਵੀ ਫੁੱਲ ਲਿਖਦੇ ਰਹੇ ਹੋ ਤੁਸੀਂ ਨਾਂ ਨਾਲ। ਮੈਂ ਕਿਹਾ ਭਰਾਵਾ ਵੀ ਮੈਂ ਇਹੋ ਜਿਹੇ ਸ਼ਬਦ ਚੰਗੇ ਨਹੀਂ ਸਮਝਦਾ ਗਾ। ਮੈਂ ਬਹੁਤ ਚਿਰ ਵੀ ਕਵਿਤਾ ਲਿਖਣ ਲੱਗ ਗਿਆ ਸੀਗਾ, ਪਰ ਫੁੱਲਾਂ ਦਾ ਕਦੇ ਜ਼ਿਕਰ ਨਹੀਂ ਆਇਆ ਮੇਰੀ ਕਵਿਤਾ ਦੇ ਵਿੱਚ, ਨਾ ਹੀ ਮੈਂ ਫੁੱਲ। ਪਰ ਜਿਹੜੇ ਕਵੀ ਸੱਜਣ ਮਿੱਤਰ ਸੀ, ਜਿਵੇਂ ਕੋਈ ਨਾਂ ਦੇ ਦਿੰਦੇ, ਉਹਨਾਂ ਨੇ ਦੇ ਦਿੱਤਾ, ਪਰ ਮੈਂ ਨਹੀਂ ਦਿੱਤਾ ਗਾ ਨਾਂ। ਮੈਂ ਇਹਨਾਂ ਨੂੰ ਸਪਸ਼ਟ ਕੀਤਾ। ਸ਼ੁਰੂ ਦੇ ਵਿੱਚ ਜਦੋਂ ਮੈਗਜ਼ੀਨ ਦੇ ਵਿੱਚ ਪੰਜਾਬੀ ਯੂਨੀਵਰਸਿਟੀ 'ਚ ਕਵਿਤਾ ਛਪੀ ਤਾਂ ਖਾੜਕੂ ਜਥੇਬੰਦੀਆਂ ਵੱਲੋਂ ਵੀ ਵੀ ਧਮਕੀਆਂ ਵਾਲੀਆਂ ਗੱਲਾਂ ਆਉਣ ਲੱਗ ਪਈਆਂ। ਸਾਨੂੰ ਤਾਂ ਸੱਟਾਂ ਹੋਰ ਕਿਸਮ ਦੀਆਂ ਨਾ ਬਰਾਬਰੀ ਦੀਆਂ ਲੱਗੀਆਂ, ਜਿਹਦੇ ਕਰਕੇ ਅਸੀਂ ਇਸ ਲਾਈਨ 'ਚ ਆਏ, ਲਿਖਣ ਵੀ ਲੱਗ ਗਏ। ਅਤੇ ਕਵਿਤਾ ਦੇ ਪੱਖ ਤੋਂ ਮੇਰਾ ਜਿਹੜਾ ਪੱਖ ਵੀ ਲਗਭਗ ਪੰਜਾਬੀ ਟ੍ਰਿਬਿਊਨ 'ਚ ਤਾਂ ਮੈਂ ਛਪਿਆ ਹੀ ਹਾਂ ਕਵਿਤਾ ਦੇ ਤੌਰ 'ਤੇ, ਇੱਕ ਦੋ ਮੈਗਜ਼ੀਨਾਂ ਤੋਂ ਬਿਨਾਂ ਬਹੁਤਾ ਨਹੀਂ ਵੀ ਉਵੇਂ ਨਾ।
ਜੀ।
ਵਾਹੁੰਦਿਆਂ ਅੜਕਾਂ ਕੱਢਦਿਆਂ, ਬੱਚਿਆਂ ਦੇ ਸਿਰਾਂ ਨੂੰ ਵਾਹੁੰਦਿਆਂ ਅੜਕਾਂ ਕੱਢਦਿਆਂ, ਆਪਣੀਆਂ ਦੁਸ਼ਵਾਰੀਆਂ ਨੂੰ, ਆਪਣੀਆਂ ਲਾਚਾਰੀਆਂ ਨੂੰ, ਪੀੜਾਂ ਨੂੰ ਦੂਰ ਹੁੰਦੇ ਦੇਖਦੀਆਂ,
ਹੂੰ। ਵਾਹ।
ਵਾਲਾਂ ਨੂੰ ਗੁੰਦੀਆਂ, ਕਿਸੇ ਸੁਪਨੇ ਨੂੰ ਸਜਾਉਂਦੀਆਂ, ਬੱਚਿਆਂ ਨੂੰ ਤਿਆਰ ਕਰਕੇ ਤਿਆਰ ਕਰਕੇ ਘਰੋਂ ਤੋਰਦਿਆਂ, ਤੁਸੀਂ ਉਹਨਾਂ ਦੀਆਂ ਅੱਖਾਂ 'ਚ ਤੁਸੀਂ ਉਹਨਾਂ ਦੀਆਂ ਅੱਖਾਂ 'ਚ ਕੋਈ ਤਲਿਸਮੀ ਰੰਗ ਦੇਖਿਆ ਹੈ?
ਹੂੰ। ਹੂੰ।
ਜਦ ਕੋਈ ਉਹਨਾਂ ਦਾ ਦਰਦ ਨਾ ਜਾਣੇ, ਆਵਾਜ਼ ਨਾ ਪਹਿਚਾਣੇ, ਨਾ ਬਣੇ ਡੰਗੋਰੀ, ਨਾ ਬਣੇ ਅੱਖਾਂ ਦੀ ਰੋਸ਼ਨੀ, ਤਾਂ ਮਾਵਾਂ ਦੇ ਮਹਿਜ ਸੁਪਨੇ ਹੀ ਦਫਨ ਨਹੀਂ ਹੁੰਦੇ, ਦਫਨ ਹੋ ਜਾਂਦੀਆਂ ਨੇ ਉਹ ਆਪ।
ਹੂੰ। ਹੂੰ। ਹੂੰ।
ਤੇ ਘਰ ਚੋਂ ਤੁਰਦੀਆਂ ਫਿਰਦੀਆਂ ਜਿਉਂਦੀਆਂ ਲਾਸ਼ਾਂ ਬਣ ਜਾਂਦੀਆਂ। ਇਹ ਮਾਵਾਂ ਹੀ ਤਾਂ ਨੇ ਜੋ ਕਦੇ ਸੁਪਨੇ ਲੈਣੇ ਬੰਦ ਨਹੀਂ ਕਰਦੀਆਂ, ਉਮੀਦਾਂ ਸੰਗ ਸਦਾ ਜਿਉਂਦੀਆਂ ਰਹਿੰਦੀਆਂ, ਜਿਉਂਦੀਆਂ ਰਹਿਣ ਜੁਗੋ ਜੁਗ, ਜਿਉਂਦੀਆਂ ਰਹਿਣ ਜੁਗੋ।
ਵੈ ਬਹੁਤ। ਹੂੰ।
ਜਦ ਵੀ ਮਿਲਦਾ ਤਾਂ ਮੁਸਕਰਾਹਟ ਖਿਲਾਰਦਾ ਚਿਹਰਾ, ਜਦ ਵੀ ਮਿਲਦਾ ਤਾਂ ਮੁਸਕਰਾਹਟਾਂ ਖਿਲਾਰਦਾ ਚਿਹਰਾ, ਖਬਰੇ ਉਹ ਕਿਸ ਮੌਤੇ ਸਾਨੂੰ ਹੈ ਮਾਰਦਾ ਜੇਰਾ।
ਹੂੰ। ਹੂੰ।
ਰਿਸ਼ਤਿਆਂ ਚੋਂ ਨਿੱਘ ਪਿਆਰ ਹੈ ਗਾਇਬ ਹੋਇਆ, ਰਿਸ਼ਤਿਆਂ ਚੋਂ ਨਿੱਘ ਪਿਆਰ ਹੈ ਗਾਇਬ ਹੋਇਆ, ਜੋ ਵੀ ਮਿਲਦਾ ਮਿਲਦਾ ਬਾਜ਼ਾਰ ਦਾ ਚਿਹਰਾ, ਮਿਲਦਾ ਬਾਜ਼ਾਰ
ਹੂੰ। ਹੂੰ।
ਵਾਹ।
ਨਹੀਂ ਬੁੱਧ ਨਹੀਂ ਬੁੱਧ ਜੋ ਗੰਭੀਰ ਹੋਵੇ, ਸਮਾਧੀ 'ਚ ਲੀਨ ਹੋਵੇ।
ਹੂੰ। ਹੂੰ।
ਨਹੀਂ ਬੁੱਧ ਜੋ ਗੰਭੀਰ ਹੋਵੇ, ਸਮਾਧੀ 'ਚ ਲੀਨ ਹੋਵੇ, ਹੋਵੇ ਫਿਰ ਵੀ ਉਹ ਮੁਸਕਰਾਹਟ ਖਿਲਾਰਦਾ ਚਿਹਰਾ।
ਹੂੰ। ਹੂੰ।
ਹੱਥ ਮਿਲਾਏ ਤੇ ਗਲੇ ਵੀ ਮਿਲ ਕੇ ਉਹ ਜਾਂਦੇ ਰਹੇ।
ਹੂੰ। ਹੂੰ।
ਹੱਥ ਮਿਲਾਏ ਤੇ ਗਲੇ ਵੀ ਮਿਲ ਕੇ ਉਹ ਜਾਂਦੇ ਰਹੇ। ਖੜਾ ਉਡੀਕਦਾ ਮੈਂ ਰਿਹਾ ਮੇਰੇ ਯਾਰ ਦਾ ਚਿਹਰਾ, ਮੇਰੇ ਯਾਰ ਦਾ ਚਿਹਰਾ।
ਵਾਹ। ਵਾਹ।
ਅੰਨਦਾਤਾ ਹੈ ਭੁੱਖ ਨਾਲ ਰੋਜ਼ ਹੀ ਯਾਰੋ ਮਰਦਾ।
ਹੂੰ।
ਅੰਨਦਾਤਾ ਮਰਦਾ ਹੈ ਭੁੱਖ ਨਾਲ ਰੋਜ਼ ਹੀ ਯਾਰੋ,
ਹੂੰ।
ਨੰਗਾ ਤਾਂ ਹੁੰਦਾ ਰੋਜ਼ ਨੰਗੀ ਸਰਕਾਰ ਦਾ ਚਿਹਰਾ।
ਹੂੰ।
ਮੈਂ ਤਾਂ ਸੌਰੀ ਰੱਬ ਖੁਦਾ ਦੇ ਦਰਸ਼ਨਾਂ ਦੀ ਨਹੀਂ ਤਾਂਘ ਮੈਨੂੰ, ਰੱਬ ਖੁਦਾ ਦੇ ਦਰਸ਼ਨਾਂ ਦੀ ਨਹੀਂ ਤਾਂਘ ਮੈਨੂੰ, ਮੈਂ ਤਾਂ ਦਿਲ 'ਚ ਦੇਖਾਂ ਦਿਲਦਾਰ ਦਾ ਚਿਹਰਾ।
ਹੂੰ। ਹੂੰ। ਹੂੰ।
ਕੀ ਉਸ ਵਿੱਚ ਮਕਤਾ ਹੈ ਹਾਜ਼ਰ ਕੀ ਉਸ ਵਿੱਚ ਜਾਨ ਹੋਵੇਗੀ, ਕੀ ਲਿਖਤ ਹੋਵੇਗੀ?
ਹੂੰ। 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 ਹੂੰ।
ਕੀ ਉਸ ਵਿੱਚ ਜਾਨ ਹੋਵੇਗੀ, ਕੀ ਉਹ ਲਿਖਤ ਹੋਵੇਗੀ, ਜਿਸ ਵਿੱਚੋਂ ਦਿਸੇ ਨਾ ਕਲਮਕਾਰ ਦਾ ਚਿਹਰਾ, ਜਿਸ ਵਿੱਚੋਂ ਦਿਸੇ ਕਲਮਕਾਰ।
ਵਾਹ ਵਾਹ, ਕਿਆ ਬਾਤ, ਕਿਆ ਬਾਤ, ਬਹੁਤ ਬਹੁਤ ਬਹੁਤ। ਉਧਰ ਦਿਓ ਜੀ, ਕੁਛ ਨਾ ਕੁਛ ਤਾਂ ਬੋਲੋ।
ਸਰਦਾਰ pargat singh jambar ਨੂੰ ਮੇਰੇ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਜੋ ਵੀ ਸੱਜਣ ਮਿੱਤਰ ਇੱਥੇ ਪਹੁੰਚੇ ਹੈ, ਮੈਂ ਉਹਨਾਂ ਦਾ ਇੱਥੇ ਪਹੁੰਚਣ 'ਤੇ ਧੰਨਵਾਦ ਕਰਦਾ। ਮੈਂ ਆਪ ਵੀ ਖੁਦ ਵੀ ਟਾਈਮ ਵਿੱਚੋਂ ਟਾਈਮ ਕੱਢ ਕੇ ਸਿਰਫ ਹਾਜ਼ਰੀ ਲਵਾਉਣ ਵਾਸਤੇ ਆਇਆ ਸੀ, ਮੈਂ ਜਾ ਕੇ ਜ਼ਰੂਰ ਆਊਂਗਾ ਤੇ ਹਾਜ਼ਰੀ ਲਾਉਣੀ ਜ਼ਰੂਰੀ ਹੈ। ਉਹ ਮੇਰੇ ਲਈ ਕੰਮ ਚੱਲ ਰਿਹਾ ਸੀ ਮਿਸਤਰੀ ਦਾ, ਉੱਧਰ ਵੀ ਉਹ ਆਏ ਬੈਠੇ ਮਿੰਨਤੀ ਕਰਨ ਵੀ ਵੀ ਟਾਈਮ ਕੱਢ ਕੇ ਜਾਣਾ ਜ਼ਰੂਰੀ ਹੈ।
ਲਓ ਜੀ ਦੋਦਾ ਜੀ, ਹੁਣ ਬਲਵਿੰਦਰ ਦੋਦਾ ਜੀ ਆਪਦੀ ਰਚਨਾ ਕਹਿਣਗੇ ਜੀ। ਮਾਸਟਰ ਜੀ, ਜੀ ਆਇਆਂ ਨੂੰ।
pargat singh jambar ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਦੂਜੀਆਂ ਮੁਬਾਰਕਾਂ ਜੀ ਅੰਕਲ ਨੂੰ, ਆਪਣਾ ਜਸਵੀਰ ਸ਼ਰਮਾ ਜੀ ਨੂੰ, ਜਿਨ੍ਹਾਂ ਨੇ ਮੈਨੂੰ ਦੋ ਤਿੰਨ ਵਾਰੀ ਫੋਨ ਕੀਤਾ ਤੇ ਮੈਂ ਫਿਰ ਟਾਈਮ ਤੋਂ ਟਾਈਮ ਕੱਢ ਕੇ ਮੋੜ ਨਹੀਂ ਸਕਿਆ ਇਹਨਾਂ ਦਾ ਸੱਦਾ। ਚਲੋ ਵਧੀਆ, ਇੰਨੇ ਨਾਲ ਜਿਵੇਂ ਮੈਡਮ ਜੀ ਨੇ ਗੱਲ ਕੀਤੀ ਸੀ ਕਿ ਆਪਣੇ ਚਲੋ ਮੇਲ ਮਿਲਾਪ ਹੋ ਜਾਂਦੇ ਜੀ ਇੱਕ ਦੂਜੇ ਦੇ, ਕੀ ਪਤਾ ਇਸ ਦੁਨੀਆ ਤੋਂ ਕਦੋਂ ਜਾ ਵੜਨਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੁਣ ਤੂੰ ਰਚਨਾ ਸ਼ਾਮਲ ਕਰ ਦੇ ਬਸ।
ਹਾਂਜੀ, ਮੈਂ ਅੰਕਲ ਜੀ ਨੇ ਵੀ ਮਾਂ ਤੇ ਸੁਣਾਈ ਸੀਗੀ ਜੀ, ਮੈਂ ਵੀ ਸੀ ਕੋਸ ਰਿਹਾ, ਮੈਂ ਕਿੰਨੀ ਹੱਦ ਤੱਕ ਦੋਸ਼ੀ ਹਾਂ ਤੇ ਕਿੰਨਾ ਹਾਂ ਨਿਰਦੋਸ਼ ਰਿਹਾ।
ਹੂੰ। ਹੂੰ।
ਪਰ ਬਹੁਤਾ ਸੋਚਣ ਬਾਅਦ ਜਦੋਂ ਮੈਂ ਇਹੀ ਗੱਲ ਵਿਚਾਰੀ ਸੀ, ਮੇਰੀ ਘਰਵਾਲੀ ਦੇ ਪਿਆਰ ਨਾਲੋਂ ਮੇਰੀ ਮਾਂ ਦਾ ਪੱਲੜਾ ਭਾਰੀ ਸੀ।
ਹੂੰ। ਹੂੰ। Very good, very good.
ਇੱਕ ਨੇ ਸੀ ਮੈਨੂੰ ਜਨਮ ਦਿੱਤਾ, ਇੱਕ ਸਿਹਰਿਆਂ ਨਾਲ ਵਿਆਹੀ ਸੀ, ਪਰ ਮੇਰੇ ਉੱਤੇ ਦੋਵਾਂ ਦੀ ਇੱਕੋ ਜਿਹੀ ਹੱਕ ਜਤਾਈ ਸੀ।
ਹੂੰ। ਹੂੰ।
ਇਸੇ ਗੱਲ ਦਾ ਦਿਲ ਤੇ ਇਸੇ ਗੱਲ ਤੇ ਦਿਲ ਮੇਰਾ ਖਾ ਬੈਠਾ ਚੋਟ ਕਰਾਰੀ ਸੀ। ਮੇਰੀ ਘਰਵਾਲੀ ਦੇ ਪਿਆਰ ਨਾਲੋਂ ਮੇਰੀ ਮਾਂ ਦਾ ਪੱਲੜਾ ਭਾਰੀ ਸੀ।
ਹੂੰ।
ਉਹ ਵੀ ਉਹਦੀ ਵੀ ਕੀਮਤ ਉਹਦਾ ਵੀ ਸੀ ਹੱਥ ਫੜਿਆ, ਉਹਦੀ ਵੀ ਕੀਮਤ ਮਹਿੰਗੀ ਸੀ, ਪਰ ਬੇਬੇ ਬਾਪੂ ਲਈ ਵੀ ਤਾਂ ਮੈਂ ਸਰਵਣ ਪੁੱਤ ਦੀ ਮਹਿੰਗੀ ਸੀ।
ਹੂੰ।
ਮੇਰੀ ਤਾਂ ਦੋਵਾਂ ਨਾਲ ਰਹੀ ਇਸ ਦੁਨੀਆ ਤੇ ਸਰਦਾਰੀ ਸੀ।
ਹੂੰ।
ਮੇਰੀ ਮਹਿਬੂਬਾ ਦੇ ਪਿਆਰ ਨਾਲੋਂ, ਮੇਰੀ ਘਰਵਾਲੀ ਦੇ ਪਿਆਰ ਨਾਲੋਂ ਮੇਰੀ ਮਾਂ ਦਾ ਪੰਜੜਾ ਭਾਰੀ ਸੀ।
ਵਾਹ।
ਫਿਰ ਮਸਲਾ ਤਾਂ ਸਲ ਕਈ ਦੋਵਾਂ ਨੂੰ ਹੀ ਮੱਤ ਦੇਣੀ, ਫਿਰ ਮਸਲਾ ਤਾਂ ਸੁਲਝਾਉਣਾ ਸੀ।
ਹੂੰ।
ਇਹ ਰਿਸ਼ਤੇ ਹੀ ਕੁਝ ਐਸੇ ਹਨ, ਦੋਵਾਂ ਨੂੰ ਪਿਆ ਨਿਭਾਉਣਾ ਸੀ। ਕੀ ਕਰਦਾ ਪਲਵਿੰਦਰ ਵੀ, ਇਹ ਆਖਰ ਦੁਨੀਆਦਾਰੀ ਸੀ।
ਹੂੰ।
ਮੇਰੀ ਘਰਵਾਲੀ ਦੇ ਪਿਆਰ ਨਾਲੋਂ ਪਰ ਮੇਰੀ ਮਾਂ ਦਾ ਪੰਜੜਾ ਭਾਰੀ ਸੀ।
ਹੂੰ। Very good, very.
ਮੌਸਮ ਨੂੰ ਪਤਾ ਨਹੀਂ ਕੀ ਹੋ ਗਿਆ, ਮੌਸਮ ਨੂੰ ਪਤਾ ਨਹੀਂ ਕੀ ਹੋ ਗਿਆ, ਸਰਦ ਰੁੱਤੇ ਵੀ ਚੱਲੇ ਗਰਮ ਲੋ, ਸਰਦ ਰੁੱਤੇ ਵੀ ਚੱਲੇ ਗਰਮ ਲੋ, ਬਾਗਾਂ ਚੋਂ ਹਰਿਆਵਲ ਮੁੱਕ ਗਈ, ਬੁੱਲ੍ਹਾਂ ਤੋਂ ਮੁਸਕਾਨ ਮੁੱਕ ਗਈ, ਮੌਸਮ ਨੂੰ ਪਤਾ ਨਹੀਂ ਕੀ ਹੋ ਗਿਆ।
ਹਾਂ। ਹੂੰ। ਹੂੰ।
ਹਰ ਰੋਜ਼ ਜ਼ਿੰਦਗੀ ਦੀ ਆਸ ਮੁੱਕਦੀ ਜਾਂਦੀ ਹੈ, ਹਰ ਰੋਜ਼ ਜ਼ਿੰਦਗੀ ਦੀ ਆਸ ਮੁੱਕਦੀ ਜਾਂਦੀ ਹੈ, ਫੁੱਲਾਂ 'ਚੋਂ ਖੁਸ਼ਬੂ ਮੁੱਕਦੀ ਜਾਂਦੀ ਹੈ, ਮੌਸਮ ਨੂੰ ਪਤਾ ਨਹੀਂ ਕੀ ਹੋ ਗਿਆ।
ਹੂੰ। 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 ਹੂੰ।
ਜ਼ਿੰਦਗੀ ਬੋਝ ਬਣਦੀ ਜਾ ਰਹੀ ਹੈ, ਹਰ ਘਟਾ ਤੂਫਾਨ ਬਣਦੀ ਜਾ ਰਹੀ ਹੈ,
ਹੂੰ। ਹੂੰ।
ਹਰ ਘਟਾ ਤੂਫਾਨ ਬਣਦੀ ਜਾ ਰਹੀ ਹੈ, ਮੌਸਮ ਨੂੰ ਪਤਾ ਨਹੀਂ ਕੀ ਹੋ ਗਿਆ।
ਹੂੰ।
ਦਿਲ ਲੱਗਦਾ ਨਹੀਂ ਕਿਤੇ, ਹਰ ਮੁਸਕਾਨ ਵੀਰਾਨ ਹੁੰਦੀ ਜਾ ਰਹੀ ਹੈ, ਮੌਸਮ ਨੂੰ ਪਤਾ ਨਹੀਂ ਕੀ ਹੋ ਗਿਆ।
ਹੂੰ। ਹੂੰ।
ਕੁੱਤੇ ਰਾਜ ਕਰਿੰਦੇ ਵਾੜ ਖੇਤ ਨੂੰ ਖਾਏ, ਸ਼ਾਂਤੀ ਹਰ ਪਾਸੇ ਛਾਏ, ਮੌਸਮ ਨੂੰ ਪਤਾ ਨਹੀਂ ਕੀ ਹੋ ਗਿਆ।
ਹੂੰ। ਵਾਹ।
ਅੰਦਰੋਂ ਕੁਝ ਤੇ ਬਾਹਰੋਂ ਕੁਝ, ਕਰਦਾ ਕੋਈ ਤੇ ਭਰਦਾ ਕੋਈ, ਹਰ ਆਦਮੀ ਹੈਵਾਨ ਬਣਿਆ ਫਿਰਦਾ, ਹਰ ਆਦਮੀ ਹੈਵਾਨ ਬਣਿਆ ਫਿਰਦਾ, ਜੰਬਰ ਜ਼ਮਾਨੇ ਨੂੰ ਪਤਾ ਨਹੀਂ ਕੀ ਹੋ ਗਿਆ।
ਹੂੰ। ਵਾਹ, ਕਿਆ ਬਾਤ।
ਧੰਨਵਾਦ। ਇਹ ਅੱਤਵਾਦ ਵੇਲੇ ਦੀ ਕਵਿਤਾ ਜੀ।
ਹੂੰ।
ਚੁਰਸਤੇ 'ਚ ਖੜਾ ਹਾਂ, ਮੰਜ਼ਿਲ ਪਤਾ ਹੈ, ਚੁਰਸਤੇ 'ਚ ਖੜਾ ਹਾਂ, ਮੰਜ਼ਿਲ ਪਤਾ ਹੈ, ਪਰ ਰਸਤੇ ਤੋਂ ਅਣਜਾਣ ਹਾਂ।
ਹੂੰ। ਹੂੰ। ਅੱਛਾ।
ਚੁਰਸਤੇ 'ਚ ਖੜਾ ਹਾਂ, ਮੰਜ਼ਿਲ ਪਤਾ ਹੈ, ਪਰ ਰਸਤੇ ਤੋਂ ਅਣਜਾਣ ਹਾਂ, ਰਸਤੇ ਦੀ ਤਲਾਸ਼ ਵਿੱਚ ਹਾਂ।
ਹੂੰ। ਹੂੰ।
ਮੰਜ਼ਿਲ ਮੇਰੀ ਬਹੁਤ ਉੱਚੀ ਹੈ, ਉਡਾਨ ਭਰਨੀ ਹੈ, ਪਰ ਖੰਭ ਨਹੀਂ ਹਨ, ਖੰਭਾਂ ਦੀ ਤਲਾਸ਼ ਵਿੱਚ ਹਾਂ।
ਹੂੰ।
ਬਿਸ ਬਿਸਤਰਾ ਮੇਰਾ ਮਖਮਲੀ, ਬਿਸਤਰਾ ਮੇਰਾ ਮਖਮਲੀ, ਰੱਜ ਕੇ ਸੌਣਾ ਹੈ, ਪਰ ਨੀਂਦ ਨਹੀਂ ਆ ਰਹੀ, ਨੀਂਦ ਦੀ ਤਲਾਸ਼ ਵਿੱਚ ਹਾਂ।
ਹੂੰ। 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 ਵਾਹ।
ਸੁਪਨਾ ਲੈਣਾ ਹੈ ਬਹੁਤ ਉੱਚਾ, ਸੁਪਨੇ ਵਿੱਚ ਰਹਿਣਾ ਚਾਹੁੰਦਾ ਹਾਂ, ਨੀਂਦ ਬਹੁਤ ਦੂਰ ਹੈ, ਸੁਪਨਮਈ ਗਰਭਵਤੀ ਨੀਂਦ ਦੀ ਤਲਾਸ਼ ਵਿੱਚ।
ਹੂੰ। ਹੂੰ। ਤਲਾਸ਼, ਵਾਹ ਜੀ, ਵੈਰੀ ਗੁੱਡ।
ਧੰਨਵਾਦ।
ਸਾਰਿਆਂ ਨੂੰ ਜੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮਾਫੀ ਚਾਹੁੰਦਾ, ਮੈਂ ਲੇਟ ਹੋ ਗਿਆ ਥੋੜ੍ਹਾ ਜਿਹਾ, ਮਿਸਤਰੀ ਲੱਗੇ ਹੋਏ ਘਰੇ। ਤੇ ਵੈਸੇ ਅਸੀਂ ਤਾਂ ਤਕਰੀਬਨ ਰੋਜ਼ ਇਕੱਠੇ ਹੁੰਦੇ ਹਾਂ ਵੀ ਕੋਈ ਮਤਲਬ ਰੋਜ਼ ਹੀ ਮਿਲੀਦਾ। ਅਤੇ ਪ੍ਰਧਾਨ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਹਨਾਂ ਨੂੰ ਰੋਗ ਰਹਿਤ ਅਤੇ ਸੁ ਖੁਸ਼ਹਾਲ ਅਤੇ ਸੁਖਦਾਈ ਜੀਵਨ ਬਖਸ਼ੇ। ਮੈਂ ਕਾਮਨਾ ਕਰਦਾ ਹੁੰਦਾ ਵੀ ਅਸੀਂ ਯੂਨੀਅਨ 'ਚ ਰਹਿੰਦਿਆਂ ਮਤਲਬ ਬਹੁਤ ਕੰਮ ਕੀਤਾ। ਮੈਂ ਮੋਸਟਲੀ ਅਸੀਂ ਮਤਲਬ ਕੋਈ ਫੰਡ ਨਹੀਂ ਇਕੱਠਾ ਕਰਦੇ, ਮਤਲਬ ਜਿੰਨਾ ਵੀ ਚਿਰ ਕੰਮ ਚਲਾਇਆ ਗਿਆ ਅਤੇ ਵੈਲਫੇਅਰ ਦਾ ਕੰਮ ਹੀ ਹੈ। ਮਤਲਬ ਤੁਸੀਂ ਦੇਖ ਲਓ ਵੀ ਜੇ ਹੁਣ ਲੋਕ ਘਰਾਂ 'ਚੋਂ ਬਾਹਰ ਨਿਕਲਣੋਂ ਹਟ ਗਏ, ਮਤਲਬ ਜਿਹੜੇ ਨਵੇਂ ਮੁਲਾਜ਼ਮ ਆ ਉਹ ਤਾਂ ਹੈ ਹੀ ਨਹੀਂ, ਮਤਲਬ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਮਤਲਬ ਉਹਨਾਂ ਦਾ ਜਿਵੇਂ ਐਨ ਪੀ ਐਸ ਲਾਗੂ ਹੋਈ ਸੀ, ਉਹਨਾਂ ਨੂੰ ਪਤਾ ਹੀ ਨਹੀਂ ਇਹਦਾ ਹਜੇ ਵਿਚਾਰਿਆਂ ਨੂੰ, ਜਦੋਂ ਖਮਿਆਜਾ ਭੁਗਤਣਗੇ ਉਦੋਂ ਪਤਾ, ਉਦੋਂ ਮਤਲਬ ਉਹਨੂੰ ਮਹਿਸੂਸ ਹੋਊਗਾ ਵੀ ਵਾਕਈ ਅਸੀਂ ਮਤਲਬ ਹੁਣ ਜੇ ਕਿਸੇ ਨੂੰ ਕਹੀਦਾ ਵੀ ਆ ਜਾਓ ਭਾਈ ਇਕੱਠੇ ਹੋ ਜਾਓ, ਪਰ ਨਹੀਂ, ਲੋਕ ਮੰਨਦੇ ਹੀ ਨਹੀਂ ਇਸ ਗੱਲ ਨੂੰ। ਅਤੇ ਚਲੋ ਪਰਮਾਤਮਾ ਇਹਨਾਂ ਨੇ ਸੰਘਰਸ਼ ਮਤਲਬ ਕੋਈ ਮੈਂ ਤਾਂ ਸਗੋਂ ਗੈਰ ਹਾਜ਼ਰ ਹੋ ਜਾਂਦਾ ਕਈ ਵਾਰੀ ਇਹ ਮੀਟਿੰਗਾਂ 'ਚ, ਉਹ ਗੈਰ ਹਾਜ਼ਰ ਨਹੀਂ ਹੁੰਦੇ। ਅਤੇ ਇਸੇ ਤਰ੍ਹਾਂ ਜਿਹੜੇ ਜ਼ਿੰਦਗੀ ਜਿਹੜੀ ਹੈਗੀ ਆ ਸੰਘਰਸ਼ ਨਾਲ ਹੀ ਜਿਉਈ ਜਾਂਦੀ ਹੈ, ਭਾਵੇਂ ਤਾਂ ਉਹ ਤੁਸੀਂ ਸਰਕਾਰ ਤੋਂ ਕੁਛ ਲੈਣਾ ਅਤੇ ਭਾਵੇਂ ਤੁਸੀਂ ਆਪਦੀ ਮਿਹਨਤ ਨਾਲ, ਉਹ ਵੀ ਸੰਘਰਸ਼ ਹੈ, ਹਰ ਪਾਸੇ ਮਤਲਬ ਹੈਗਾ ਹੀ ਆ।
ਹੂੰ
ਅਤੇ ਇਸ ਗੱਲ 'ਚ ਭਾਵੇਂ ਤੁਸੀਂ ਲੇਖਣ ਦੇ ਵਿੱਚ ਇਹ ਵੀ ਤਕੜੇ ਤਕੜਾ ਕੰਮ ਆ ਵੀ ਹਰ ਵਾਰੀ ਕਿਤਾਬ ਛਪਾ ਜਾਣੀ, ਮਤਲਬ ਦਾ ਮੈਨੂੰ ਜਿੱਥੋਂ ਤੱਕ ਮੈਨੂੰ ਨੌਲੇਜ ਆ ਤੀਹ ਪੈਂਤੀ ਹਜ਼ਾਰ ਇੱਕ ਰੁਪਈਆ ਇੱਕ ਕਿਤਾਬ 'ਤੇ ਲੱਗ ਜਾਂਦਾ ਖਰਚਾ ਐਸਟੀਮੇਟਡ, ਥੋੜ੍ਹੀਆਂ ਕਾਪੀਆਂ ਛਪਾਈਏ ਤਾਂ।
ਹੂੰ ਲੱਗ ਜਾ।
ਅਤੇ ਇਹ ਮਤਲਬ ਦੋ ਕਿਤਾਬਾਂ ਮੈਨੂੰ ਪਤਾ ਵੀ ਯਾਨੀ ਕਿ ਇਹਨਾਂ ਨੇ ਛਪਾ ਲਈਆਂ, ਮਤਲਬ ਤੁਸੀਂ ਉਹ ਪੌਣਾ ਲੱਖ ਰੁਪਈਆ ਕੱਢਣਾ ਬਹੁਤ ਔਖਾ ਹੋ ਜਾਂਦਾ ਅਤੇ ਸਮਾਂ ਕੱਢਣਾ ਸਭ ਤੋਂ ਵੱਡੀ ਗੱਲ ਹੈ। ਅਤੇ ਧੰਨਵਾਦ ਦੇ ਪਾਤਰ ਹਨ ਜੀ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਜਨਮ ਦਿਨ ਦੀਆਂ ਜੰਬਰ ਸਾਹਿਬ ਦੇ ਸਮੂਹ ਪਰਿਵਾਰ ਨੂੰ ਅਤੇ ਸਾਹਿਤ ਕਲਾ ਨੂੰ ਬਹੁਤ ਬਹੁਤ ਵਧਾਈ। Thank you.
Umar ਸਾਹਿਬ ਦੇ ਘਰੇ ਤੇ ਜਸਨ ਸੀਗਾ ਨਿੱਕਾ ਜਿਹਾ, ਤੇ ਸਾਰੇ ਗੱਲਾਂ ਮਾਰੀ ਜੀ, ਤੇ ਜਸਨ ਆ ਕੇ ਵਿੱਚ ਬਹਿ ਗਿਆ।
ਹੂੰ
ਤੇ ਜਸਨ ਦੀ ਮੰਮੀ ਕਹਿਣ ਲੱਗੀ ਵੀ ਤੇਰਾ ਪੇਪਰ ਆ ਕੱਲ੍ਹ ਨੂੰ, ਬਹਿ ਕੇ ਪੜ੍ਹ ਲਾ, ਮੁੜ ਕੇ ਮੂੰਹ ਲਮਕਾ ਕੇ ਬਹਿ ਜਾਏਗਾ, ਤੋਰੀਆਂ ਮੂੰਹ 'ਚ ਨਾ ਕੁਛ ਆਇਆ ਤਾਂ।
ਹਾਂ ਹੂੰ ਹੂੰ ਹੂੰ
ਉਹ ਫਿਰ ਕੀ ਕਹਿੰਦੀ ਹੈ ਤੇ ਇਹ ਕੀ ਕਹਿੰਦਾ?
ਇਹ ਤਾਂ ਹੋਰ ਪਾਸੇ ਜਾ ਵੜੇ ਘੁੰਮ ਕੇ।
ਪੇਪਰ ਵੇ ਤੇਰਾ ਕੱਲ੍ਹ ਕਰ ਲੈ ਤਿਆਰੀ, ਤੜਕੇ ਦਾ ਜਾਹੀ ਗੱਲਾਂ ਸਾਡੇ ਨਾਲ ਮਾਰੀ।
ਹੂੰ
ਪੇਪਰ ਵੇ ਤੇਰਾ ਕੱਲ੍ਹ ਕਰ ਲੈ ਤਿਆਰੀ, ਤੜਕੇ ਦਾ ਜਾਹੀ ਗੱਲਾਂ ਸਾਡੇ ਨਾਲ ਮਾਰੀ। ਕਿਤੇ ਸਾਲ ਇਸ ਵਾਰੀ ਤੂੰ ਲਵਾ ਕੇ ਬਹਿ ਜੀ ਨਾ, ਕੱਲ੍ਹ ਅੰਗਰੇਜ਼ੀ ਦਾ ਕੋਈ ਐਸੇ ਉਸੇ ਯਾਦ ਉੱਥੇ ਤੋਰੀ ਵਾਂਗੂ ਲਮਕਾ ਕੇ ਬਹਿ ਜੀ ਨਾ। ਉੱਠਿਆ ਮੈਂ ਬੀਬੀ ਚਾਰ ਵਜੇ ਦਾ ਸਵੇਰੇ, ਐਸੇ ਉਸੇ ਲਿਖ ਲਏ ਮੈਂ ਬਾਂਹ ਤੇ ਬਥੇਰੇ।
ਹੂੰ
ਉੱਠਿਆ ਮੈਂ ਬੀਬੀ ਚਾਰ ਵਜੇ ਦਾ ਸਵੇਰੇ, ਐਸੇ ਉਸੇ ਲਿਖ ਲਏ ਮੈਂ ਬਾਂਹ ਤੇ ਬਥੇਰੇ। ਤਾਂ ਹੀ ਪੇਪਰਾਂ ਦਾ ਪੂਰਾ ਅੱਜ ਚਾਅ ਬੀਬੀ ਏ।
ਲੱਗ ਗਈ ਜੇ ਸਾਲ ਬੀਬੀ ਕੋਈ ਪਰਵਾਹ ਨੀ, ਤੇਰੇ ਮੁੰਡੇ ਦਾ ਹੈ ਦਿਲ ਦਰਿਆ ਬੀਬੀਏ। ਮੰਨਦਾ ਨੀ ਪੁੱਤ ਤੂੰ ਤਾਂ ਭੋਰਾ ਵੀ ਸ਼ਰਮ ਵੇ, ਹੋਇਆ ਕਿ ਜੇ ਬਾਪੂ ਤੇਰਾ ਹੈਗਾ ਹੈ ਨਰਮ ਵੇ, ਹੈਗਾ ਹੈ ਨਰਮ ਵੇ। ਕੁੱਟੂ ਤੈਨੂੰ ਮੈਂ ਵੇ ਫੇਲ ਹੋ ਗਿਆ ਜੇ ਤੈਵੇਂ, ਕੁੱਟੂ ਤੈਨੂੰ ਮੈਂ ਵੇ ਫੇਲ ਹੋ ਗਿਆ ਜੇ ਤੈਵੇਂ, ਕਿਤੇ ਤੌਣੀ ਮੇਰੇ ਕੋਲੋਂ ਤੂੰ ਲਹਾ ਕੇ ਬਹਿ ਜੀ ਨਾ। ਕੱਲ ਅੰਗਰੇਜ਼ੀ ਦਾ ਕੋਈ ਐਸੇ ਉਸੇ ਯਾਦ, ਉੱਥੇ ਟੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਜੀ ਨਾ। ਪਰਚੀਆਂ ਮੈਂ ਬੀਬੀ ਕਹੀ ਕਰ ਲੀਆਂ ਤਿਆਰ ਨੀ, ਨਕਲ ਲਾਉਂਗਾ ਬੀਬੀ ਉਹਨਾਂ ਵਿੱਚੋਂ ਮਾਰਨੀ, ਮੈਂ ਉਹਨਾਂ ਵਿੱਚੋਂ ਮਾਰਨੀ। ਅਰਜੀ ਲਕਾਲੀ ਪੱਗ ਵਿੱਚ ਮੈਂ ਛਪਾ ਲਈ, ਅਰਜੀ ਲਕਾਲੀ ਪੱਗ ਵਿੱਚ ਮੈਂ ਛਪਾ ਲਈ, ਲਹੀ ਥਰਸਤੀ ਕਰੋ ਵੀ ਇੱਥੇ ਪਾ ਬੀਬੀਏ। ਹੁੰਦਾ ਨੀ ਮੈਂ ਫੇਲ ਬੀਬੀ ਕਾਹਤੋਂ ਘਬਰਾਉਂਦੀ, ਤੇਰੇ ਮੁੰਡੇ ਦਾ ਹੈ ਦਿਲ ਦਰਿਆ ਬੀਬੀਏ, ਮੁੰਡੇ ਦਾ ਹੈ ਦਿਲ ਦਰਿਆ ਬੀਬੀਏ।
ਵਾਹ।
ਕਾਬ ਮਿੱਠੇ ਖੁਆਬ ਕਸੈਲੇ ਕਿਉਂ ਨੇ, ਲੋਕ ਦਿਲਾਂ ਦੇ ਮੈਲੇ ਕਿਉਂ ਨੇ?
ਹੂੰ। ਵਾਹ।
ਜਿੱਥੇ ਤੇਰਾ ਨਾਮ ਮੈਂ ਲਿਖਿਆ, ਅੱਖਰ ਉੱਥੇ ਫੈਲੇ ਕਿਉਂ ਨੇ?
ਹੂੰ। ਹੂੰ।
ਬਾਗ ਨੂੰ ਜਿਹੜੇ ਵੱਢਣ ਆਏ ਨੇ, ਆ ਕੇ ਪਹਿਲਾਂ ਟਹਿਲੇ ਕਿਉਂ ਨੇ?
ਹੂੰ।
ਤੇਰੀ ਪੀੜ ਕੋਈ ਨਾ ਵੇਖੇ, ਅਰਜ਼ਾਂ ਸੁੱਖ ਲੋਕ ਅਣਗਹਿਲੇ ਕਿਉਂ ਨੇ? ਅਰਜ਼ਾਂ ਸੁੱਖ ਲੋਕ ਅਣਗਹਿਲੇ ਕਿਉਂ ਨੇ?
ਲੋਕ ਅਣਗਹਿਲੇ ਕਿਉਂ ਨੇ? ਵਾਹ।
ਦੇ ਸ਼ਹਿਰ ਵਿੱਚ, ਗੂੰਗਿਆਂ ਦੇ ਸ਼ਹਿਰ ਵਿੱਚ ਮੈਂ ਬੋਲਾਂ, ਗੂੰਗਿਆਂ ਦੇ ਸ਼ਹਿਰ ਵਿੱਚ ਮੈਂ ਕੀ ਬੋਲਾਂ?
ਹੂੰ। ਹੂੰ।
ਸੱਚ ਬੋਲਿਆ ਦੇਸ਼ ਧਰੋਹੀ ਕਹਿਣਗੇ, ਸੱਚ ਬੋਲਿਆ ਦੇਸ਼ ਧਰੋਹੀ ਕਹਿਣਗੇ, ਚੁੱਪ ਰਿਹਾ ਸਾਥੀ ਗਦਾਰ ਕਹਿਣਗੇ।
ਹੂੰ। ਹੂੰ। ਹੂੰ।
ਗੂੰਗਿਆਂ ਦੇ ਸ਼ਹਿਰ ਵਿੱਚ ਮੈਂ ਕੀ ਬੋਲਾਂ?
ਵਾਹ।
ਉਹਨਾਂ ਲਛਮਣ ਰੇਖਾ ਖਿੱਚ ਦਿੱਤੀ, ਉਹਨਾਂ ਲਛਮਣ ਰੇਖਾ ਖਿੱਚ ਦਿੱਤੀ, ਹੁਣ ਬੋਲਾਂ ਜਾਂ ਚੁੱਪ ਰਹਾਂ, ਹੁਣ ਬੋਲਾਂ ਜਾਂ ਚੁੱਪ ਰਹਾਂ, ਇਸੇ ਭੰਵਰ ਵਿੱਚ ਗੋਤੇ ਖਾ ਰਿਹਾ ਹਾਂ।
ਹੂੰ। ਹੂੰ। ਹੂੰ।
ਹੁਣ ਕੌਣ ਰਾਹ ਦਸੇਰਾ ਬਣੇਗਾ, ਹੁਣ ਕੌਣ ਰਾਹ ਦਸੇਰਾ ਬਣੇਗਾ?
ਹੂੰ।
ਬੋਲਾਂ ਜਾਂ ਚੁੱਪ ਰਹਾਂ, ਬੋਲਾਂ ਜਾਂ ਚੁੱਪ ਰਹਾਂ, ਗੂੰਗਿਆਂ ਦੇ ਸ਼ਹਿਰ ਵਿੱਚ ਮੈਂ ਕੀ ਬੋਲਾਂ?
ਹੂੰ। ਹੂੰ।
ਪੈ ਜਾਵੇ ਭਾਵੇਂ ਸੂਲੀ ਚੜ੍ਹਨਾ, ਪੈ ਜਾਵੇ ਭਾਵੇਂ ਸੂਲੀ ਚੜ੍ਹਨਾ, ਜੰਬਰ ਚੁੱਪ ਰਿਹਾ ਨਹੀਂ ਸਰਨਾ, ਹਾਂ ਮੈਂ ਬੋਲਾਂਗਾ ਗੂੰਗਿਆਂ ਦੇ ਸ਼ਹਿਰ ਵਿੱਚ।
ਹੂੰ। ਹੂੰ।
ਧੰਨਵਾਦ।
ਵਾਹ ਵਾਹ, ਕਿਆ ਬਾਤ।
ਵਾਹ ਜੀ।
ਮੇਰਾ ਖਿਆਲ ਆ ਵੀ ਸਾਰੇ ਦੋਸਤ ਹੀ ਇਸ ਗੱਲ ਨਾਲ ਸਹਿਮਤ ਹੋਣਗੇ, ਕਿਉਂਕਿ ਟਾਈਮੋਂ ਆਮ ਇਨਸਾਨ, ਆਮ ਕਵੀ, ਆਮ ਸਾਹਿਤਕਾਰ ਲੇਟ ਹੋ ਜਾਂਦੇ ਆ।
ਹੂੰ
ਜਦੋਂ ਲੇਟ ਹੋ ਜਾਂਦੇ ਆ ਤੇ ਫਿਰ ਮੇਰੇ ਵਰਗਾ ਕਹਿੰਦਾ, ਕਿਉਂਕਿ ਮੈਂ ਵੀ ਵਿੱਚ ਹੀ ਉਹਨਾਂ ਦੇ, ਵੀ ਮੈਂ ਸਾਹਿਤਕਾਰ ਜੋ ਦੂਜਿਆਂ ਦੀ ਗੱਲ ਸੁਣਦਾ ਨਹੀਂ, ਆਪਣੀ ਗੱਲ ਸੁਣਾ ਕੇ ਜਾਂਦਾ ਮਾਰ ਉਡਾਰੀ।
ਹੂੰ ਬੰਦ ਕਰੋ।
ਮੈਂ ਤਾਂ ਉਸ ਕਵੀ ਨੂੰ ਕਵੀ ਹੀ ਵੀਰੋ ਮੰਨਦਾ ਨਹੀਂ, ਸੱਚ ਆਖਾਂ ਮੈਂ ਤਾਂ ਉਸ ਕਵੀ ਨੂੰ ਕਵੀ ਹੀ ਵੀਰੋ ਮੰਨਦਾ ਨਹੀਂ, ਜਿਹੜਾ ਦੂਜਿਆਂ ਉੱਤੇ ਖਾਂਦਾ ਰੇ ਸਦਾ ਖਾਰੀ। ਆਪਣੀ ਕਹਿ ਦੇਵੇ ਤਾਂ ਘਰੋਂ ਬਣਾਉਟੀ ਖੋਣ ਆਵੇ, ਅੱਖੀਂ ਵੇਖਿਆ ਹੈ ਨਹੀਂ ਝੂਠੀ ਗੱਲ ਉਚਾਰੀ। ਉਹ ਪਹਿਲਾਂ ਗੱਲ ਕਹਿਣ ਤੇ ਪਹਿਲਾਂ ਹੀ ਮੁਸਤ, ਪਹਿਲਾਂ ਗੱਲ ਕਹਿਣ ਤੇ ਪਹਿਲਾਂ ਹੀ ਮਾਂ ਆਪਣੇ ਜਾਣੇ ਉਹ ਉਹ ਨੁਕਤਾ ਚੀਨੀ ਕਰਨੀ ਆਦਤ ਹੁੰਦੀ ਕਈਆਂ ਦੀ, ਇਸੇ ਗੱਲ ਦੇ ਨਾਲ ਬਣਾਉਂਦੇ ਨੇ ਸਰਦਾਰੀ। ਕਈ ਸਾਹਿਤ ਸਭਾਵਾਂ ਮਾਣ ਆਪਣਿਆਂ ਦਾ ਕਰਦੀਆਂ ਨੇ, ਸੱਚ ਆਖਾਂ ਜੀ ਕਈ ਸਾਹਿਤ ਸਭਾਵਾਂ ਮਾਣ ਆਪਣਿਆਂ ਦਾ ਕਰਦੀਆਂ ਨੇ। ਸੱਚੀ ਗੱਲ ਹੈ ਵੀਰੋ ਲਿਖੀ ਹਕੀਕਤ ਸਾਰੀ। ਇਹ ਸਾਹਿਤ ਤਾਂ ਵੀਰੋ ਡੂੰਘਾ ਬਹੁਤ ਸਮੁੰਦਰ ਹੈ, ਚੁੱਭੀ ਮਾਰ ਕੇ ਮੋਤੀ ਕੱਢਦਾ ਕੋਈ ਲਖਾਰੀ। ਉਹ ਸੱਚੀ ਗੱਲ ਤਾਂ ਸਭ ਨੂੰ, ਸੱਚੀ ਗੱਲ ਤਾਂ ਸਭਾ 'ਚ ਕਹਿਣੀ ਬਹੁਤ ਹੀ ਔਖੀ ਹੈ, ਸੱਚ ਆਖਾਂ ਸੱਚੀ ਗੱਲ ਤਾਂ ਸਭਾ 'ਚ ਕਹਿਣੀ ਬਹੁਤ ਹੀ ਔਖੀ ਹੈ, ਕਿਉਂਕਿ ਸੱਚੀ ਗੱਲ ਤਾਂ ਜਾਂਦੀ ਨਹੀਂ ਸਹਾਰੀ। ਪੰਜਾਬੀ ਮਾਂ ਬੋਲੀ ਵਿੱਚ ਲਿਖੀਏ ਲਿਖਣਾ ਚਾਹੀਦਾ, ਕਿਉਂਕਿ ਮਾਂ ਬੋਲੀ ਹੀ ਹੁੰਦੀ ਜਾਨੋਂ ਪਿਆਰੀ। ਸ਼ਰਮਾ ਦੱਦਾ ਹੂਰੀਆ ਸਦਾ ਹੀ ਸੱਚੀਆਂ ਲਿਖਦਾ ਹੈ, ਸੱਚ ਆਖਾਂ ਸ਼ਰਮਾ ਦੱਦਾ ਹੂਰੀਆ ਸਦਾ ਹੀ ਸੱਚੀਆਂ ਲਿਖਦਾ ਹੈ। ਕਿਸੇ ਨੂੰ ਚੰਗੀ ਲੱਗੇ ਚਾਹੇ ਦਿਲ ਤੇ ਫਿਰ ਜਾਏ ਆਰੀ। ਤੁਸੀਂ ਸਮੇਂ ਤੇ ਵੀਰੋ ਆਇਆ ਕਰੋ ਤੇ ਆਪਣੀ ਗੱਲ ਸੁਣਾਇਆ ਕਰੋ, ਪਰ ਦੂਜਿਆਂ ਨੂੰ ਸੁਣ ਜਾਇਆ ਕਰੋ, ਨਾ ਸੈਕਟਰੀ ਨੂੰ ਦਬਕਾਇਆ ਕਰੋ। ਇਹ ਅਸੂਲ ਬਣਾ ਲਓ, ਇਹ ਅਸੂਲ ਬਣਾ ਲਓ ਜ਼ਿੰਦਗੀ ਦੇ, ਇਹ ਅਸੂਲ ਬਣਾ ਲਓ ਜ਼ਿੰਦਗੀ ਦੇ।
ਤਰਾਨਵੇਂ ਦੇ ਵਿੱਚ ਤੇ ਅਮਰੀਕ ਸਿੰਘ ਮੁਕਤਸਰੀ ਜੀ ਦਾ ਇਹ ਅਵਤਾਰ, ਸੌਰੀ ਸੌਰੀ ਅਵਤਾਰ ਮੁਕਤਸਰੀ।
ਅਵਤਾਰ ਅਵਤਾਰ ਮੁਕਤਸਰੀ।
ਇਹ ਮੈਂ ਕਹਿੰਦਾ ਵੀ ਲੋਕ ਧੁਨਾਂ ਦੇ ਵਿੱਚ ਜਿਹੜੀ ਗੱਲ ਕੀਤੀ ਜਾਂਦੀ ਹੈ ਉਹ ਛੇਤੀ ਪ੍ਰਵਾਨ ਹੁੰਦੀ ਹੈ।
ਹੂੰ
ਇਹ ਸਾਥੀਆਂ ਦੇ ਮੈਂ ਜਸਵੀਰ ਸ਼ਰਮਾ ਜੀ ਨੂੰ ਤਾਂ ਮੈਂ ਪਹਿਲਾਂ ਵੀ ਸੁਣਿਆ ਸੀ, ਪਿਛਲੀ ਵਾਰੀ ਜਦੋਂ ਆਇਆ ਸੀ, ਇੱਕ ਦੋ ਵਾਰੀ ਮੈਨੂੰ ਮੌਕਾ ਮਿਲਿਆ ਹੈ।
ਹੂੰ
ਬਾਕੀ ਇਹਨਾਂ ਦੀਆਂ ਕਵਿਤਾਵਾਂ ਮੈਂ ਸੁਣਦਾ ਪੜ੍ਹਦਾ ਰਹਿੰਦਾ ਹੈ, ਆਉਂਦੀਆਂ ਰਹਿੰਦੀਆਂ, ਵਿਰਾਸਤ ਨਾਲ ਬੜੇ ਚੰਗੀ ਤਰ੍ਹਾਂ ਜੁੜੇ ਹੋਏ। ਅਤੇ ਸਾਥੀ ਜੀ ਦੇ ਗੀਤ ਸੁਣ ਕੇ ਵੀ ਮੈਨੂੰ ਲੱਗਿਆ ਕਿ ਮੇਰਾ ਜਿਹੜਾ ਆਉਣਾ ਸਫਲ ਹੋ ਗਿਆ।
ਵਾਹ।
ਚਲੋ ਇਹ ਸਬੱਬ ਹੁੰਦਾ, ਪ੍ਰਗਟ ਜੰਬਰ ਜੀ ਨੇ ਆਪਣੇ ਜਨਮ ਦਿਨ 'ਤੇ ਸਾਨੂੰ ਇੱਕ ਮੌਕਾ ਦੇ ਦਿੱਤਾ ਅਤੇ ਆਪਾਂ ਇਕੱਠੇ ਹੋ ਗਏ। ਅਤੇ ਮੇਰਾ ਵੀ ਦਿਲ ਕੀਤਾ, ਇਹ ਕਹਿੰਦੇ ਵੀ ਮਲੋਟ ਆਉਣਾ, ਮੈਂ ਕਿਹਾ ਜ਼ਰੂਰ ਆਵਾਂਗੇ।
ਹੂੰ
ਅਤੇ ਚਲੋ ਜੇ ਦੁਬਾਰਾ ਫਿਰ ਵਾਰੀ ਆਈ ਹੈ ਤਾਂ ਤੁਹਾਨੂੰ ਇੱਕ ਨਜ਼ਮ ਅਤੇ ਇੱਕ ਗਜ਼ਲ ਹੋਰ ਸੁਣਾ ਦਿੰਦੇ।
ਸੁਣਾਓ ਜੀ।
ਨਜ਼ਮ ਹੈ ਚੁੱਪ। ਚੁੱਪ ਹੈ,
ਹੂੰ
ਚੁੱਪ ਹੈ, ਚੁੱਪ ਹੀ ਰਹਿਣ ਦਿਓ, ਸਹਿਣਸ਼ੀਲਤਾ ਦੀ ਹੱਦ ਤੱਕ। ਤੁਸੀਂ ਤਾਂ ਹਮੇਸ਼ਾ ਹੀ ਆਖਿਆ ਇੱਕ ਚੁੱਪ ਸੌ ਸੁੱਖ, ਪਰ ਹਰ ਵਾਰੀ ਚੁੱਪ ਦਾ ਅਰਥ ਚੁੱਪ ਹੀ ਨਹੀਂ ਹੁੰਦਾ।
ਹੂੰ
ਹਾਂ, ਚੁੱਪ ਸਭ ਕੁਝ ਦੇਖ ਸਕਦੀ ਹੈ, ਚੁੱਪ ਸਭ ਕੁਝ ਸੁਣ ਸਕਦੀ ਹੈ, ਦੇਖ ਸਕਦੀ ਹੈ ਨਸ਼ਿਆਂ 'ਚ ਰੁਲਦੀ ਜਵਾਨੀ ਨੂੰ, ਖੁਦਕਸ਼ੀ ਕਰਦੀ ਕਿਸਾਨੀ ਨੂੰ।
ਹੂੰ।